ਸਤਿ ਸ੍ਰੀ ਅਕਾਲ ਜੀ। ਮੱਸਿਆ ਤੇ ਪੁੰਨਿਆ ਦੋ ਮਤਰੇਈਆਂ ਭੈਣਾਂ ਦੀ ਕਹਾਣੀ ਸੁਣਾਉਣ ਜਾ ਰਹੇ ਹਾਂ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਵੀਡੀਓ ਨੂੰ ਇੱਕ ਲਾਈਕ ਤੇ ਚੈਨਲ ਨੂੰ subscribe ਜ਼ਰੂਰ ਕਰ ਲੈਣਾ। ਇੱਕ ਪਿੰਡ ਵਿੱਚ ਇੱਕ ਕਿਸਾਨ ਰਹਿੰਦਾ ਸੀ। ਕਿਸਾਨ ਦੀ ਪਤਨੀ ਅਤੇ ਲੜਕੀ ਤਿੰਨੋਂ ਜਾਣੇ ਰਹਿੰਦੇ ਸਨ। ਕਿਸਾਨ ਦੀ ਬੇਟੀ ਦਾ ਨਾਮ ਪੁੰਨਿਆ ਸੀ। ਪੁੰਨਿਆ ਚੰਨ ਦੀ ਤਰ੍ਹਾਂ ਸੋਹਣੀ ਸੀ ਅਤੇ ਬਹੁਤ ਹੀ ਖੂਬਸੂਰਤ ਸੀ। ਕਿਸਾਨ ਅਤੇ ਕਿਸਾਨ ਦੀ ਪਤਨੀ ਬੇਟੀ ਨੂੰ ਜਨਮ ਦੇ ਕੇ ਬਹੁਤ ਖੁਸ਼ ਸਨ। ਕਿਸਾਨ ਖੇਤੀਬਾੜੀ ਕਰਦਾ ਸੀ ਤੇ ਖੇਤੀਬਾੜੀ ਤੋਂ ਜੋ ਵੀ ਪੈਸਾ ਮਿਲਦਾ ਸੀ, ਉਸ ਨਾਲ ਆਪਣੇ ਘਰ ਦਾ ਗੁਜ਼ਾਰਾ ਬੜੇ ਸੋਹਣੇ ਢੰਗ ਨਾਲ ਕਰਦਾ ਸੀ। ਉਹਨਾਂ ਦਾ ਸਮਾਂ ਬਤੀਤ ਵਧੀਆ ਹੋ ਰਿਹਾ ਸੀ। ਪਰ ਕਹਿੰਦੇ ਆ, ਜਦੋਂ ਸਭ ਕੁਝ ਵਧੀਆ ਚੱਲਦਾ ਹੋਵੇ ਤਾਂ ਕੁਝ ਨਾ ਕੁਝ ਇਹੋ ਜਿਹਾ ਹੋ ਜਾਂਦਾ ਜੋ ਕਦੇ ਸੋਚਿਆ ਵੀ ਨਹੀਂ ਹੁੰਦਾ। ਇਹੀ ਕਿਸਾਨ ਦੇ ਨਾਲ ਹੋਇਆ। ਕਿਸਾਨ ਦੀ ਪਤਨੀ ਬਿਮਾਰ ਹੋ ਗਈ ਤੇ ਉਹਨੇ ਐਵੇਂ ਮੰਜਾ ਫੜਿਆ ਕਿ ਉਹ ਉੱਠ ਨਾ ਸਕੀ। ਕਿਸਾਨ ਦੀ ਲੜਕੀ ਛੇ ਸੱਤ ਮਹੀਨਿਆਂ ਦੀ ਹੋ ਚੁੱਕੀ ਸੀ, ਪਰ ਕਿਸਾਨ ਦੀ ਪਤਨੀ ਦੀ ਬਿਮਾਰੀ ਜਾ ਹੀ ਨਹੀਂ ਰਹੀ ਸੀ। ਕਿਸਾਨ ਬੜਾ ਹੀ ਦੁਖੀ ਰਹਿਣ ਲੱਗਿਆ, ਪਰ ਉਹਨੇ ਆਪਣੀ ਪਤਨੀ ਦੇ ਇਲਾਜ ਲਈ ਕੋਈ ਕਸਰ ਨਾ ਛੱਡੀ। ਹਰ ਪ੍ਰਕਾਰ ਦੀ ਦਵਾਈ ਦਵਾਈ। ਉਸ ਸਮੇਂ ਲੋਕ ਦੇਸੀ ਇਲਾਜ ਵੀ ਕਰਦੇ ਸੀ। ਬਹੁਤ ਇਲਾਜ ਕਰਾਉਣ ਤੋਂ ਬਾਅਦ ਵੀ ਉਸਦੀ ਪਤਨੀ ਬਚੀ ਨਹੀਂ ਤੇ ਉਹ ਅਕਾਲ ਚਲਾਣਾ ਕਰ ਗਈ। ਕਿਸਾਨ ਉੱਤੇ ਦੁੱਖਾਂ ਦਾ ਪਹਾੜ ਟੁੱਟ ਪਿਆ। ਹੁਣ ਕਿਸਾਨ ਬਹੁਤ ਦੁਖੀ ਰਹਿਣ ਲੱਗਾ। ਉਹ ਵਿਚਾਰਾ ਆਪਣੀ ਲੜਕੀ ਨੂੰ ਪਾਲੇ ਕਿ ਪੇਟ ਭਰਨ ਲਈ ਬਾਹਰ ਕੰਮ ਕਰੇ, ਜਿਸ ਨਾਲ ਘਰ ਦਾ ਖਰਚਾ ਚੱਲੇ। ਜੇ ਕਿਸਾਨ ਖੇਤਾਂ ਵਿੱਚ ਕੰਮ ਕਰਦਾ ਤਾਂ ਪਿੱਛੋਂ ਪੁੰਨਿਆ ਦਾ ਖਿਆਲ ਕੌਣ ਰੱਖਦਾ? ਜੇ ਪੁੰਨਿਆ ਦਾ ਖਿਆਲ ਰੱਖਦਾ ਤਾਂ ਖੇਤਾਂ ਵਿੱਚ ਕੰਮ ਕੌਣ ਕਰਦਾ? ਕਿਸਾਨ ਬੜੀ ਦੁਚਿੱਤੀ ਵਿੱਚ ਫਸ ਗਿਆ। ਕਿਸਾਨ ਦੇ ਰਿਸ਼ਤੇਦਾਰਾਂ ਤੇ ਆਂਢੀਆਂ ਗੁਆਂਢੀਆਂ ਨੇ ਕਿਹਾ, ਤੈਨੂੰ ਦੂਜਾ ਵਿਆਹ ਕਰਾ ਲੈਣਾ ਚਾਹੀਦਾ, ਕਿਉਂਕਿ ਤੇਰੀ ਲੜਕੀ ਬਹੁਤ ਛੋਟੀ ਹੈ, ਉਸ ਨੂੰ ਮਾਂ ਦੀ ਜ਼ਰੂਰਤ ਹੈ। ਤੂੰ ਮਾਂ ਦੀ ਤਰ੍ਹਾਂ ਦੇਖਭਾਲ ਨਹੀਂ ਕਰ ਸਕਦਾ, ਕਿਉਂਕਿ ਉਹ ਲੜਕੀ ਆ, ਉਸ ਦੇ ਲਈ ਮਾਂ ਜ਼ਰੂਰੀ ਆ। ਪਹਿਲਾਂ ਤਾਂ ਉਹ ਬਹੁਤ ਸਮਾਂ ਟਾਲਦਾ ਰਿਹਾ ਕਿ ਉਹ ਲੜਕੀ ਦੀ ਮਤਰੇਈ ਮਾਂ ਨਹੀਂ ਲਿਆਊਗਾ। ਜਦੋਂ ਉਸ ਨੂੰ ਆਪਣੀ ਬੇਟੀ ਨੂੰ ਪਾਲਣ ਪੋਸ਼ਣ ਵਿੱਚ ਮੁਸ਼ਕਲ ਹੋਣ ਲੱਗੀ ਤਾਂ ਉਸਨੇ ਦੂਜਾ ਵਿਆਹ ਕਰ ਲੈਣਾ ਹੀ ਜ਼ਰੂਰੀ ਸਮਝਿਆ। ਕਿਸਾਨ ਦੇ ਰਿਸ਼ਤੇਦਾਰਾਂ ਨੇ ਇੱਕ ਲੜਕੀ ਦੇਖ ਕੇ ਉਸਦਾ ਦੂਜਾ ਵਿਆਹ ਕਰ ਦਿੱਤਾ। ਕਿਸਾਨ ਦੀ ਜਿਹੜੀ ਪਤਨੀ ਆਈ ਸੀ, ਉਸਦਾ ਨਾਮ ਰੂਪਾ ਸੀ। ਉਸਦੀ ਉਮਰ ਤਾਂ ਕਿਸਾਨ ਨਾਲੋਂ ਘੱਟ ਸੀ, ਪਰ ਉਹ ਗਰੀਬ ਪਰਿਵਾਰ ਵਿੱਚੋਂ ਆਈ ਸੀ, ਇਸ ਲਈ ਉਹ ਪੁੰਨਿਆ ਨੂੰ ਬਹੁਤ ਪਿਆਰ ਕਰਦੀ ਸੀ। ਕਹਿੰਦੇ ਹਨ ਕਿ ਮਤਰੇਈ ਮਾਂ ਤਾਂ ਮਤਰੇਈ ਹੀ ਹੁੰਦੀ ਹੈ। ਹੁਣ ਉਸਦੇ ਆਪਣਾ ਬੱਚਾ ਵੀ ਹੋਣ ਵਾਲਾ ਹੋ ਗਿਆ। ਨੌ ਮਹੀਨਿਆਂ ਬਾਅਦ ਇੱਕ ਲੜਕੀ ਨੂੰ ਜਨਮ ਦਿੱਤਾ, ਜੋ ਬਹੁਤ ਹੀ ਬਦਸੂਰਤ ਸੀ। ਉਸ ਦਾ ਨਾਮ ਮੱਸਿਆ ਰੱਖਿਆ ਗਿਆ, ਕਿਉਂਕਿ ਵੱਡੀ ਦਾ ਨਾਮ ਪੁੰਨਿਆ ਸੀ ਤਾਂ ਉਸ ਦਾ ਨਾਮ ਮੱਸਿਆ ਰੱਖ ਦਿੱਤਾ। ਰੂਪਾ ਨੇ ਦੇਖਿਆ ਕਿ ਪੁੰਨਿਆ ਬਹੁਤ ਹੀ ਸੁੰਦਰ ਹੈ ਤੇ ਉਸਦੇ ਸੰਸਕਾਰ ਵੀ ਬਹੁਤ ਵਧੀਆ।
ਪਰ ਪਤਾ ਨਹੀਂ ਰੂਪਾ ਵਿੱਚ ਕੀ ਬਦਲਾਵ ਆਇਆ, ਉਹ ਪੁੰਨਿਆ ਨੂੰ ਬਹੁਤ ਹੀ ਨਫ਼ਰਤ ਕਰਨ ਲੱਗ ਪਈ। ਹੁਣ ਉਸ ਨੂੰ ਪੁੰਨਿਆ ਭੋਰਾ ਵੀ ਚੰਗੀ ਨਹੀਂ ਸੀ ਲੱਗਦੀ। ਛੋਟੀ ਪੁੰਨਿਆ ਹੌਲੀ-ਹੌਲੀ ਹੁਣ ਵੱਡੀ ਹੋਣ ਲੱਗੀ, ਕਿਉਂਕਿ ਜਿਹੜੀ ਪੁੰਨਿਆ ਦੀ ਮਾਂ ਸੀ ਉਹ ਬਹੁਤ ਹੀ ਪੂਜਾ ਪਾਠ ਕਰਦੀ ਸੀ, ਇਸ ਲਈ ਪੁੰਨਿਆ ਵਿੱਚ ਵੀ ਉਹੀ ਸਭ ਕੁਝ ਦਿਖਦਾ ਸੀ। ਉਸਦੇ ਸੰਸਕਾਰ ਬਹੁਤ ਵਧੀਆ ਸੀ। ਉਹ ਛੋਟੀ ਜਿਹੀ ਗੜਵੀ ਵਿੱਚ ਪਾਣੀ ਭਰ ਕੇ ਲਿਜਾਂਦੀ ਤੇ ਸ਼ਿਵਲਿੰਗ 'ਤੇ ਚੜ੍ਹਾਉਂਦੀ। ਪਰ ਜਿਹੜੀ ਮਤਰੇਈ ਮਾਂ ਸੀ, ਉਸ ਨੂੰ ਪੁੰਨਿਆ ਦਾ ਕੋਈ ਵੀ ਕੰਮ ਚੰਗਾ ਨਹੀਂ ਸੀ ਲੱਗਦਾ। ਹੌਲੀ-ਹੌਲੀ ਦੋਵੇਂ ਕੁੜੀਆਂ ਵੱਡੀਆਂ ਹੋਣ ਲੱਗੀਆਂ। ਹੁਣ ਮਤਰੇਈ ਮਾਂ ਫਿਰ ਦੁਬਾਰਾ ਮਾਂ ਬਣਨ ਵਾਲੀ ਹੋ ਗਈ ਤੇ ਉਸਨੇ ਇੱਕ ਪੁੱਤਰ ਨੂੰ ਜਨਮ ਦਿੱਤਾ ਤੇ ਉਸਦੇ ਵਿੱਚ ਹੁਣ ਬਹੁਤ ਘਮੰਡ ਆ ਗਿਆ ਸੀ। ਹੁਣ ਤਾਂ ਉਹ ਬਿਲਕੁਲ ਵੀ ਪੁੰਨਿਆ ਨੂੰ ਵੇਖ ਕੇ ਖੁਸ਼ ਨਹੀਂ ਸੀ। ਉਹ ਆਪਣੇ ਬੱਚਿਆਂ ਵਿੱਚ ਹੀ ਖੁਸ਼ ਰਹਿੰਦੀ। ਜਦੋਂ ਕਿਸਾਨ ਆਪਣੀ ਬੇਟੀ ਪੁੰਨਿਆ ਨੂੰ ਪਿਆਰ ਕਰਦਾ ਤਾਂ ਦੂਜੀ ਪਤਨੀ ਰੂਪਾ ਕਿਸਾਨ ਨਾਲ ਬਹੁਤ ਲੜਾਈ ਕਰਦੀ। ਇਸ ਲਈ ਕਿਸਾਨ ਚੁੱਪ ਹੀ ਰਹਿੰਦਾ। ਜੋ ਵੀ ਰੂਪਾ ਕਹਿੰਦੀ ਉਸ ਨੂੰ ਸੱਚ ਮੰਨ ਲੈਂਦਾ ਸੀ। ਹੌਲੀ-ਹੌਲੀ ਸਮਾਂ ਲੰਘਦਾ ਗਿਆ, ਦੋਵੇਂ ਕੁੜੀਆਂ ਜਵਾਨ ਹੋ ਗਈਆਂ। ਜੋ ਪੁੰਨਿਆ ਸੀ ਉਹ ਬਹੁਤ ਹੀ ਰੱਬ ਨੂੰ ਮੰਨਣ ਵਾਲੀ ਸੀ। ਪਾਠ ਪੂਜਾ ਭਗਤੀ ਕਰਨ ਵਾਲੀ, ਬਹੁਤ ਹੀ ਸੁੰਦਰ ਤੇ ਸੁਸ਼ੀਲ ਸੀ। ਉਸ ਦੇ ਉਲਟ ਮੱਸਿਆ ਆਪਣੇ ਨਾਮ ਦੀ ਤਰ੍ਹਾਂ ਕਰੂਪ ਤੇ ਸੁਭਾਅ ਦੀ ਵੀ ਬਹੁਤ ਸ਼ਰਾਰਤੀ ਤੇ ਭੈੜੀ ਸੀ। ਕਹਿੰਦੇ ਆ ਕਿ ਮਾਂ ਨੂੰ ਕੀ ਸੁੰਦਰ ਤੇ ਕੀ ਬਦਸੂਰਤ, ਉਸਨੂੰ ਆਪਣੀ ਔਲਾਦ ਹੀ ਚੰਗੀ ਲੱਗਦੀ ਆ। ਜਿਹੜਾ ਲੜਕਾ ਸੀ ਉਸਦਾ ਨਾਮ ਮੋਹਨ ਸੀ। ਉਹ ਪੁੰਨਿਆ ਨੂੰ ਬਹੁਤ ਪਿਆਰ ਕਰਦਾ ਸੀ ਤੇ ਉਸ ਨੂੰ ਆਪਣੀ ਮਤਰੇਈ ਭੈਣ ਨਹੀਂ ਸੀ ਸਮਝਦਾ। ਮੱਸਿਆ ਤੇ ਉਸਦੀ ਮਾਂ ਉਸਨੂੰ ਬਹੁਤ ਹੀ ਮਾੜਾ ਸਮਝਦੀਆਂ ਸਨ। ਹੁਣ ਦੋਵੇਂ ਲੜਕੀਆਂ ਵਿਆਹ ਦੇ ਯੋਗ ਹੋ ਗਈਆਂ ਸਨ। ਜੋ ਪੁੰਨਿਆ ਸੀ ਉਹ ਆਂਢੀਆਂ ਗੁਆਂਢੀਆਂ ਦੀ ਬਹੁਤ ਚਹੇਤੀ ਸੀ, ਸਾਰਿਆਂ ਦੀ ਮਦਦ ਕਰਦੀ ਸੀ। ਕਿਸਾਨ ਨੇ ਕਿਹਾ ਕਿ ਪੁੰਨਿਆ ਦਾ ਵਿਆਹ ਕਰਨਾ ਚਾਹੀਦਾ ਹੈ, ਤਾਂ ਕਿਸਾਨ ਦੀ ਪਤਨੀ ਨੇ ਕਿਹਾ, ਲੜਕੀਆਂ ਦਾ ਵਿਆਹ ਤਾਂ ਬਾਅਦ ਵਿੱਚ ਕਰ ਲਵਾਂਗੇ, ਪਹਿਲਾਂ ਪੁੱਤਰ ਦਾ ਵਿਆਹ ਕਰ ਲਈਏ, ਘਰ ਵਿੱਚ ਨੂੰਹ ਲੈ ਆਈਏ, ਕਿਉਂਕਿ ਲੜਕਾ ਵੀ ਜਵਾਨ ਸੀ। ਉਹਨਾਂ ਨੇ ਘਰ ਵਿੱਚ ਆਪਣੇ ਬੇਟੇ ਦੀ ਸ਼ਾਦੀ ਕੀਤੀ। ਜਿਹੜੀ ਨੂੰਹ ਆਈ ਸੀ ਉਹ ਪੁੰਨਿਆ ਨਾਲ ਬਹੁਤ ਹੀ ਖੁਸ਼ ਰਹਿੰਦੀ ਸੀ। ਪੁੰਨਿਆ ਵੀ ਆਪਣੀ ਭਾਬੀ ਦਾ ਪੂਰਾ ਖਿਆਲ ਰੱਖਦੀ ਤੇ ਉਹ ਉਸਦੇ ਕੰਮਾਂ ਵਿੱਚ ਹੱਥ ਵਟਾਉਂਦੀ ਤੇ ਹਰ ਤਰ੍ਹਾਂ ਦੀ ਮਦਦ ਕਰਦੀ। ਇਸ ਦੇ ਉਲਟ ਮੱਸਿਆ ਆਪਣੀ ਭਾਬੀ ਦੇ ਕਿਸੇ ਵੀ ਕੰਮ ਵਿੱਚ ਹੱਥ ਨਹੀਂ ਸੀ ਵਟਾਉਂਦੀ ਤੇ ਉਲਟਾ ਭਾਬੀ ਤੇ ਰੋਹਬ ਝਾੜਦੀ ਰਹਿੰਦੀ। ਭਾਬੀ ਦਾ ਲਗਾਵ ਪੁੰਨਿਆ ਵੱਲ ਜ਼ਿਆਦਾ ਹੋ ਗਿਆ ਤੇ ਮੱਸਿਆ ਨੂੰ ਘੱਟ ਪਸੰਦ ਕਰਨ ਲੱਗੀ। ਮਾਂ ਬੇਟੀ ਨੂੰ ਬਹੁਤ ਹੀ ਬੁਰਾ ਲੱਗਦਾ ਸੀ ਤੇ ਪੁੰਨਿਆ ਨੂੰ ਹੋਰ ਵੀ ਤਾਨੇ ਮਿਹਣੇ ਸਹਿਣੇ ਪੈਂਦੇ ਸੀ। ਹੁਣ ਕਿਸਾਨ ਦੀਆਂ ਦੋਵੇਂ ਲੜਕੀਆਂ ਵਿਆਹ ਦੇ ਯੋਗ ਹੋ ਚੁੱਕੀਆਂ ਸਨ। ਉਹ ਸੋਚਣ ਲੱਗਾ ਕਿ ਮੈਂ ਵਧੀਆ ਜਿਹਾ ਵਰ ਦੇਖ ਕੇ ਇਹਨਾਂ ਦਾ ਵਿਆਹ ਕਰ ਦਿੰਦਾ ਹਾਂ। ਪਰ ਮਤਰੇਈ ਮਾਂ ਬਿਲਕੁਲ ਇਹ ਨਹੀਂ ਸੀ ਚਾਹੁੰਦੀ ਕਿ ਪੁੰਨਿਆ ਵਧੀਆ ਘਰ ਜਾਵੇ ਤੇ ਕਿਸਾਨ ਨੂੰ ਕਹਿਣ ਲੱਗੀ, ਜੇਕਰ ਪੁੰਨਿਆ ਵਾਸਤੇ ਵਧੀਆ ਘਰ ਦੇਖੋਗੇ ਤਾਂ ਦਾਜ ਦਹੇਜ ਕਿੱਥੋਂ ਲਿਆਵਾਂਗੇ? ਸਾਡੇ ਦੋ ਲੜਕੀਆਂ, ਅਸੀਂ ਇਹਨਾਂ ਨੂੰ ਕਿਵੇਂ ਕਰਾਂਗੇ? ਇਸ ਤਰ੍ਹਾਂ ਕਰੋ, ਪੁੰਨਿਆ ਵਾਸਤੇ ਕੋਈ ਸਧਾਰਨ ਜਿਹਾ ਘਰ ਦੇਖ ਲਵੋ, ਉਹ ਗਰੀਬ ਘਰ ਜਾ ਕੇ ਵੀ ਨਿਭਾ ਲਊਗੀ, ਸਾਨੂੰ ਜ਼ਿਆਦਾ ਖਰਚਾ ਵੀ ਨਹੀਂ ਕਰਨਾ ਪਵੇਗਾ। ਕਿਸਾਨ ਨੇ ਆਪਣੀ ਘਰਵਾਲੀ ਦੀ ਗੱਲ ਮੰਨ ਲਈ ਤੇ ਇੱਕ ਦੂਜੇ ਪਿੰਡ ਵਿੱਚ ਇੱਕ ਗਰੀਬ ਘਰ ਦੇ ਲੜਕੇ ਨਾਲ ਰਿਸ਼ਤਾ ਪੱਕਾ ਕਰ ਦਿੱਤਾ। ਜਦੋਂ ਰਿਸ਼ਤਾ ਪੱਕਾ ਕਰਕੇ ਕਿਸਾਨ ਘਰੇ ਆਇਆ ਤਾਂ ਉਸਨੇ ਆਪਣੀ ਪਤਨੀ ਨੂੰ ਦੱਸਿਆ ਕਿ ਉਸਨੇ ਪੁੰਨਿਆ ਦਾ ਰਿਸ਼ਤਾ ਤੈਅ ਕਰ ਦਿੱਤਾ ਏ। ਇਹ ਸੁਣ ਕੇ ਰੂਪਾ ਬਹੁਤ ਖੁਸ਼ ਹੋਈ ਤੇ ਬੋਲੀ, ਮੇਰੀ ਇੱਕ ਗੱਲ ਹੋਰ ਮੰਨ ਲਵੋ, ਤੁਸੀਂ ਮੱਸਿਆ ਦਾ ਰਿਸ਼ਤਾ ਇੱਕ ਵਧੀਆ ਘਰ ਵਿੱਚ ਕਰ ਦਿਓ। ਇਹ ਸੁਭਾਅ ਦੀ ਬਹੁਤ ਤੇਜ਼ ਤੇ ਅੜੀਅਲ ਆ। ਇਹਨਾਂ ਦੋਵਾਂ ਭੈਣਾਂ ਦਾ ਇੱਕ ਦਿਨ ਵਿਆਹ ਕਰ ਦੇਵਾਂਗੇ। ਆਪਾਂ ਆਪਣੀ ਜੋ ਵੀ ਸਹੂਲਤ ਹੈ ਉਸ ਦੇ ਅਨੁਸਾਰ ਖਰਚਾ ਕਰ ਲਵਾਂਗੇ। ਪਤਨੀ ਦੀ ਇਹ ਗੱਲ ਕਿਸਾਨ ਨੂੰ ਵਧੀਆ ਲੱਗੀ। ਪੁੰਨਿਆ ਦਾ ਰਿਸ਼ਤਾ ਕੀਤਾ ਸੀ, ਉਸੇ ਹੀ ਪਿੰਡ ਵਿੱਚ ਇੱਕ ਸੇਠ ਦੇ ਮੁੰਡੇ ਨਾਲ ਮੱਸਿਆ ਦਾ ਰਿਸ਼ਤਾ ਤੈਅ ਕਰ ਦਿੱਤਾ। ਹੁਣ ਪੁੰਨਿਆ ਦੀ ਮਤਰੇਈ ਮਾਂ ਬਹੁਤ ਖੁਸ਼ ਸੀ ਕਿ ਮੇਰੀ ਧੀ ਤਾਂ ਬੜੇ ਠਾਠ ਬਾਠ ਨਾਲ ਰਹੂਗੀ। ਪੁੰਨਿਆ ਜੋ ਮਤਰੇਈ ਸੀ ਉਹ ਦੁੱਖ ਭੋਗੂ। ਤੇ ਪੁੰਨਿਆ ਦੀ ਭਾਬੀ ਨੂੰ ਇਹ ਸਭ ਅਜੀਬ ਜਿਹਾ ਲੱਗਾ ਤੇ ਕਿਹਾ, ਤੁਸੀਂ ਇਹ ਸਭ ਠੀਕ ਨਹੀਂ ਕੀਤਾ। ਪਰ ਉਸਦੀ ਸੱਸ ਅੱਗੇ ਚੱਲਦੀ ਨਹੀਂ ਸੀ, ਇਸ ਲਈ ਉਹ ਵਿਚਾਰੀ ਚੁੱਪ ਰਹੀ, ਕੁਝ ਨਹੀਂ ਕਰ ਸਕਦੀ ਸੀ। ਦੋਵਾਂ ਦੀ ਬਰਾਤ ਇੱਕ ਦਿਨ ਆਈ। ਮੱਸਿਆ ਨੂੰ ਆਪਣੀ ਹੈਸੀਅਤ ਤੋਂ ਵੱਧ ਕੇ ਦਹੇਜ ਦਿੱਤਾ, ਪਰ ਪੁੰਨਿਆ ਨੂੰ ਬਿਨਾਂ ਦਹੇਜ ਦੇ, ਬਿਨਾਂ ਕੁਝ ਦਿੱਤਿਆਂ ਹੀ ਵਿਦਾ ਕਰ ਦਿੱਤਾ। ਪੁੰਨਿਆ ਨੇ ਆਪਣੇ ਢੰਗ ਵਿਵਹਾਰ ਨਾਲ ਸਹੁਰਿਆਂ ਦਾ ਦਿਲ ਜਿੱਤ ਲਿਆ। ਉਹ ਗਰੀਬ ਜ਼ਰੂਰ ਸੀ, ਉਹਨਾਂ ਨੇ ਦਿਲ ਤੋਂ ਪੁੰਨਿਆ ਨੂੰ ਅਪਣਾਇਆ ਹੋਇਆ ਸੀ। ਪੁੰਨਿਆ ਵੱਡਿਆਂ ਦੀ ਇੱਜ਼ਤ ਕਰਦੀ ਸੀ ਤੇ ਸੱਸ ਸਹੁਰੇ ਦਾ ਪੂਰਾ ਧਿਆਨ ਕਰਦੀ ਤੇ ਘਰ ਵਾਲੇ ਦਾ ਵੀ ਪੂਰਾ ਖਿਆਲ ਰੱਖਦੀ ਸੀ। ਘਰ ਦਾ ਸਾਰਾ ਕੰਮ ਕਰਦੀ ਤੇ ਘਰ ਵਿੱਚ ਸੁੱਖ ਸ਼ਾਂਤੀ ਦੇ ਲਈ ਦੋਵੇਂ ਸਮੇਂ ਪੂਜਾ ਪਾਠ ਕਰਦੀ, ਪਰ ਗਰੀਬ ਹੋਣ ਕਰਕੇ ਥੋੜ੍ਹੇ ਜਿਹੇ ਪੈਸਿਆਂ ਨਾਲ ਹੀ ਘਰ ਦਾ ਗੁਜ਼ਾਰਾ ਕਰ ਲੈਂਦੀ। ਉਧਰ ਮੱਸਿਆ ਜੋ ਸੇਠ ਦੇ ਘਰ ਵਿਆਹੀ ਸੀ, ਉਸਦੇ ਤਾਂ ਠਾਠ ਬਾਠ ਹੀ ਵੱਖਰੇ ਸੀ। ਉਸਦੇ ਘਰ ਨੌਕਰ ਚਾਕਰ ਲੱਗੇ ਹੋਏ ਸੀ, ਪਰ ਫਿਰ ਵੀ ਉਹ ਪੁੰਨਿਆ ਤੋਂ ਜ਼ਿਆਦਾ ਮੱਚਦੀ ਸੀ। ਇੱਕ ਦਿਨ ਮੱਸਿਆ ਨੇ ਆਪਣੇ ਘਰ ਕੀਰਤਨ ਰੱਖਿਆ। ਉਸਨੇ ਸਾਰੇ ਪਿੰਡ ਵਿੱਚ ਸੱਦਾ ਦਿੱਤਾ, ਪਰ ਪੁੰਨਿਆ ਨੂੰ ਨਹੀਂ ਬੁਲਾਇਆ। ਪੁੰਨਿਆ ਦੀ ਗੁਆਂਢਣ ਜਦੋਂ ਕੀਰਤਨ ਵਿੱਚ ਜਾਣ ਲੱਗੀ ਤਾਂ ਉਹਨੇ ਪੁੱਛਿਆ, ਪੁੰਨਿਆ ਭੈਣੇ, ਤੁਸੀਂ ਵੀ ਚੱਲੋ, ਤੁਹਾਡੀ ਭੈਣ ਦੇ ਘਰ ਕੀਰਤਨ ਹੈ। ਤਾਂ ਪੁੰਨਿਆ ਨੇ ਕਿਹਾ, ਮੇਰੀ ਭੈਣ ਨੇ ਮੈਨੂੰ ਸੱਦਾ ਨਹੀਂ ਦਿੱਤਾ, ਬਿਨਾਂ ਸੱਦੇ ਮੈਂ ਕੀਰਤਨ ਵਿੱਚ ਕਿਵੇਂ ਜਾ ਸਕਦੀ ਹਾਂ?
ਗਵਾਂਢਣ ਨੇ ਕਿਹਾ, ਭੈਣੇ, ਕੀਰਤਨ ਵਿੱਚ ਸੱਦੇ ਦੀ ਲੋੜ ਨਹੀਂ ਹੁੰਦੀ। ਜਿੰਨਾ ਆਪਾਂ ਭਜਨ ਕੀਰਤਨ ਨੂੰ ਜਾਂਦੇ ਹਾਂ, ਓਨਾ ਹੀ ਜ਼ਿਆਦਾ ਪੁੰਨ ਮਿਲਦਾ। ਅੱਗੋਂ ਪੁੰਨਿਆ ਹੋਈ ਧਾਰਮਿਕ ਵਿਚਾਰਾਂ ਵਾਲੀ, ਉਹ ਗਵਾਂਢਣ ਦੀਆਂ ਗੱਲਾਂ ਸੁਣ ਕੇ ਤਿਆਰ ਹੋ ਗਈ ਤੇ ਆਪਣੀ ਭੈਣ ਦੇ ਘਰ ਪਹੁੰਚ ਗਈ। ਜਦੋਂ ਭੈਣ ਦੇ ਘਰ ਪਹੁੰਚੀ ਤਾਂ ਭੈਣ ਉਸ ਨੂੰ ਦੇਖ ਕੇ ਬਹੁਤ ਹੀ ਬੁਰਾ ਭਲਾ ਕਹਿਣ ਲੱਗੀ, ਮੈਂ ਤਾਂ ਤੈਨੂੰ ਬੁਲਾਇਆ ਹੀ ਨਹੀਂ ਸੀ ਤੇ ਫਿਰ ਤੂੰ ਕਿਉਂ ਆ ਗਈ? ਪੁੰਨਿਆ ਨੇ ਕਿਹਾ, ਮੈਂ ਤਾਂ ਪੂਜਾ ਪਾਠ ਕਰਕੇ ਤੇਰੇ ਘਰ ਆ ਗਈ, ਤੂੰ ਆ ਹੀ ਗਈ ਆ ਤਾਂ ਚੁੱਪ ਕਰਕੇ ਇੱਕ ਕੋਨੇ ਵਿੱਚ ਬੈਠ ਜਾ, ਕਿਸੇ ਨੂੰ ਕੁਝ ਨਹੀਂ ਕਹਿਣਾ। ਵਿਚਾਰੀ ਚੁੱਪਚਾਪ ਇੱਕ ਪਾਸੇ ਬੈਠ ਗਈ। ਪੁੰਨਿਆ ਧਾਰਮਿਕ ਵਿਚਾਰਾਂ ਵਾਲੀ ਸੀ। ਜਦੋਂ ਭਜਨ ਬੰਦਗੀ ਹੋਈ ਤਾਂ ਉਹ ਮਗਨ ਹੋ ਗਈ। ਜਦੋਂ ਕੀਰਤਨ ਖਤਮ ਹੋਇਆ ਤਾਂ ਸਾਰਿਆਂ ਨੂੰ ਪ੍ਰਸ਼ਾਦ ਦਿੱਤਾ ਗਿਆ, ਪਰ ਮੱਸਿਆ ਨੇ ਪੁੰਨਿਆ ਨੂੰ ਪ੍ਰਸ਼ਾਦ ਨਾ ਦਿੱਤਾ। ਉਸ ਦਾ ਬੜਾ ਹੀ ਅਪਮਾਨ ਕੀਤਾ। ਲੱਗੀ, ਕਿੰਨੇ ਹੀ ਬੜੇ ਢੀਠ ਲੋਕ ਨੇ, ਬਿਨਾਂ ਸੱਦੇ ਹੀ ਆ ਜਾਂਦੇ ਨੇ। ਅਪਮਾਨ ਦਾ ਘੁੱਟ ਪੀ ਕੇ ਪੁੰਨਿਆ ਆਪਣੇ ਘਰ ਆ ਗਈ, ਪਰ ਅੱਜ ਉਸ ਨੂੰ ਆਪਣੀ ਛੋਟੀ ਭੈਣ ਮੱਸਿਆ ਦੀਆਂ ਗੱਲਾਂ ਸੂਲਾਂ ਦੀ ਤਰ੍ਹਾਂ ਚੁੱਭ ਰਹੀਆਂ ਸਨ। ਉਹ ਘਰ ਆ ਕੇ ਬਹੁਤ ਰੋਈ ਤੇ ਘਰ ਵਾਲੇ ਨੂੰ ਰੋਟੀ ਖਵਾਈ ਤੇ ਵਿਚਾਰੀ ਮਨ ਹੀ ਮਨ ਬੜਾ ਦੁਖੀ ਹੋਈ ਤੇ ਆਪਣੇ ਘਰ ਵਾਲੇ ਨੂੰ ਕਹਿਣ ਲੱਗੀ ਕਿ ਅੱਜ ਮੇਰਾ ਮਨ ਬਹੁਤ ਹੀ ਉਦਾਸ ਹੈ, ਮੈਂ ਪੇਕੇ ਘਰ ਜਾਣਾ ਚਾਹੁੰਦੀ ਹਾਂ, ਤੁਸੀਂ ਬੱਚਿਆਂ ਨੂੰ ਦੇਖ ਲੈਣਾ, ਮੈਂ ਸਵੇਰੇ ਜਲਦੀ ਆ ਜਾਊਂਗੀ। ਉਸਨੇ ਆਪਣੀ ਸੱਸ ਸਹੁਰੇ ਤੋਂ ਤੇ ਪਤੀ ਤੋਂ ਆਗਿਆ ਲੈ ਕੇ ਪੇਕੇ ਘਰ ਤੁਰ ਪਈ। ਜਿਹੜੀ ਪੁੰਨਿਆ ਦੀ ਭਾਬੀ ਸੀ, ਉਹ ਬਹੁਤ ਹੀ ਉਸਦੀ ਮਦਦ ਕਰਦੀ ਸੀ। ਪੁੰਨਿਆ ਜਦੋਂ ਵੀ ਦੁਖੀ ਹੁੰਦੀ ਤੇ ਆਪਣੀ ਭਾਬੀ ਕੋਲ ਜਾਂਦੀ, ਉਸਦੀ ਭਾਬੀ ਉਸਦਾ ਪੂਰਾ ਖਿਆਲ ਰੱਖਦੀ ਸੀ ਤੇ ਉਸਦਾ ਪੂਰਾ ਸਹਿਯੋਗ ਦਿੰਦੀ। ਹੁਣ ਪੁੰਨਿਆ ਵਿਚਾਰੀ ਪੈਦਲ ਹੀ ਆਪਣੇ ਪੇਕਿਆਂ ਘਰ ਨੂੰ ਤੁਰ ਪਈ ਤੇ ਤੁਰਦੀ ਤੁਰਦੀ ਜੰਗਲ ਦੇ ਰਸਤੇ ਜਾਂਦੀ ਪਈ ਸੀ। ਫਿਰ ਉਹਨੇ ਦੇਖਿਆ ਕਿ ਇੱਕ ਔਰਤ ਬੈਠੀ ਹੋਈ ਸੀ। ਉਹ ਬਹੁਤ ਹੀ ਬੁੱਢੀ ਸੀ, ਉਹਦੇ ਚਿੱਟੇ ਵਾਲ ਸੀ। ਬੁੱਢੀ ਔਰਤ ਉਸ ਨੂੰ ਕਹਿਣ ਲੱਗੀ, ਧੀਏ, ਮੈਂ ਬਹੁਤ ਲਾਚਾਰ ਹਾਂ, ਮੇਰੇ ਵਾਲ ਖੁੱਲ੍ਹ ਗਏ, ਇਹਨਾਂ ਨੂੰ ਬੰਨ੍ਹ ਦੇ, ਮੈਨੂੰ ਇਹਨਾਂ ਨਾਲ ਬਹੁਤ ਗਰਮੀ ਲੱਗਦੀ ਆ। ਉਹ ਧਾਰਮਿਕ ਵਿਚਾਰਾਂ ਵਾਲੀ ਪੁੰਨਿਆ ਨੂੰ ਉਸ ਬੁੱਢੀ ਮਾਈ 'ਤੇ ਦਇਆ ਆ ਗਈ। ਉਸਨੇ ਵਾਲਾਂ 'ਤੇ ਤੇਲ ਲਾ ਕੇ ਚੰਗੀ ਤਰ੍ਹਾਂ ਸਿਰ ਵਾਹ ਦਿੱਤਾ। ਮਾਂ ਕਹਿਣ ਲੱਗੀ, ਮੇਰਾ ਜਿਹੜਾ ਤੁਲਸੀ ਦਾ ਚਬੂਤਰਾ ਹੈ, ਉਸਨੂੰ ਬੜੀ ਗੰਦਗੀ ਆ, ਉਸਨੂੰ ਵੀ ਸਾਫ਼ ਕਰ ਦੇ। ਉਸਨੇ ਉਸਨੂੰ ਵੀ ਸਾਫ਼ ਕਰ ਦਿੱਤਾ। ਹੁਣ ਉਸਨੇ ਕਿਹਾ, ਮਾਂ, ਮੈਨੂੰ ਆਗਿਆ ਦੇਵੋ, ਮੈਂ ਆਪਣੇ ਪੇਕੇ ਘਰ ਜਾ ਰਹੀ ਹਾਂ। ਉਸਨੇ ਬੁੱਢੀ ਮਾਈ ਦਾ ਆਸ਼ੀਰਵਾਦ ਲੈ ਕੇ ਖੁਸ਼ੀ-ਖੁਸ਼ੀ ਅੱਗੇ ਚਲੀ ਗਈ। ਅੱਗੇ ਗਈ ਤਾਂ ਉਸਨੇ ਵੇਖਿਆ ਕਿ ਇੱਕ ਬੁੱਢਾ ਬਾਬਾ ਲੰਬੇ ਲੰਬੇ ਵਾਲਾਂ ਵਾਲਾ ਬੜੇ ਹੀ ਬੇਢੰਗ ਜਿਹਾ ਰੂਪ ਕਰਕੇ ਬੈਠਾ ਹੋਇਆ ਹੈ। ਉਹ ਪੁੰਨਿਆ ਨੂੰ ਦੇਖ ਕੇ ਕਹਿਣ ਲੱਗਾ ਕਿ ਧੀਏ, ਤੂੰ ਮੈਨੂੰ ਧਾਰਮਿਕ ਵਿਚਾਰਾਂ ਵਾਲੀ ਲੱਗਦੀ ਆਂ, ਕਿਉਂਕਿ ਰੱਬ ਪਰਖਦਾ ਸੀ ਉਸ ਨੂੰ। ਉਹ ਬਾਬਾ ਬੋਲਿਆ ਕਿ ਬੇਟੀ, ਮੈਨੂੰ ਬਹੁਤ ਪਿਆਸ ਲੱਗੀ ਹੈ, ਮੈਨੂੰ ਪਾਣੀ ਚਾਹੀਦਾ ਹੈ। ਬੋਲੀ, ਬਾਬਾ, ਮੈਂ ਹੁਣੇ ਪਾਣੀ ਲਿਆਈ। ਉਸ ਬਾਬੇ ਨੇ ਪਾਣੀ ਪੀਤਾ ਤੇ ਕਿਹਾ, ਮੇਰੇ ਪੈਰਾਂ 'ਤੇ ਕਿੰਨੇ ਜ਼ਖਮ ਹੋ ਗਏ ਤੇ ਮੱਖੀਆਂ ਫਿਰਦੀਆਂ। ਬਹੁਤ ਬੁੱਢਾ ਆਂ, ਇਹਨਾਂ ਜ਼ਖਮਾਂ ਦੇ ਕੋਲ ਕੋਈ ਕੱਪੜੇ ਨਾਲ ਸਾਫ਼ ਕਰ ਦੇ, ਮੇਰੇ ਜ਼ਖਮਾਂ ਨੂੰ ਪਾਣੀ ਨਾਲ ਧੋ ਦੇ। ਉਸਨੇ ਪਾਣੀ ਨਾਲ ਬਾਬੇ ਦੇ ਜ਼ਖਮ ਸਾਫ਼ ਕੀਤੇ, ਆਪਣਾ ਹੀ ਕੱਪੜਾ ਪਾੜ ਕੇ ਜ਼ਖਮਾਂ 'ਤੇ ਪੱਟੀ ਬੰਨ੍ਹ ਦਿੱਤੀ ਤੇ ਖੁਸ਼ੀ ਨਾਲ ਅਸ਼ੀਰਵਾਦ ਲੈ ਕੇ ਅੱਗੇ ਤੁਰ ਪਈ। ਅੱਗੇ ਇੱਕ ਮੰਦਰ ਤੇ ਉੱਥੇ ਇੱਕ ਬੁੱਢੀ ਔਰਤ ਬੈਠੀ ਸੀ ਤੇ ਕਹਿਣ ਲੱਗੀ ਕਿ ਬੇਟਾ, ਮੈਂ ਬੜੀ ਬੁੱਢੀ ਹਾਂ, ਮੇਰੇ ਤੋਂ ਮੰਦਰ ਦੀ ਸਫਾਈ ਨਹੀਂ ਹੁੰਦੀ, ਜੇ ਤੂੰ ਚਾਹਵੇਂ ਤਾਂ ਇਸ ਨੂੰ ਸਾਫ਼ ਕਰ ਦੇਵੇਂ। ਤਾਂ ਪੁੰਨਿਆ ਨੇ ਉਸ ਬੁੱਢੀ ਮਾਈ ਦੇ ਕਹਿਣ 'ਤੇ ਮੰਦਰ ਦੀ ਸਾਫ਼ ਸਫਾਈ ਕਰ ਦਿੱਤੀ ਤੇ ਉਸ ਮਾਂ ਦੇ ਪੈਰ ਹੱਥ ਘੁੱਟ ਦਿੱਤੇ ਤੇ ਅੱਗੇ ਚਲੀ ਗਈ। ਆਪਣੇ ਪੇਕੇ ਪਿੰਡ ਜਾਣ ਤੇ ਰਸਤੇ ਵਿੱਚ ਗੰਗਾ ਨਦੀ ਵਹਿੰਦੀ ਸੀ। ਗੰਗਾ ਨਦੀ ਦੇ ਬਾਹਰ ਇੱਕ ਮਾਈ ਹੋਰ ਮਿਲ ਗਈ। ਮਾਈ ਨੇ ਕਿਹਾ ਕਿ ਧੀਏ, ਮੇਰੇ ਸਿਰ ਵਿੱਚ ਬਹੁਤ ਹੀ ਜੂਆਂ ਪਈਆਂ ਨੇ, ਮੇਰੇ ਤੋਂ ਸਾਫ਼ ਸਫਾਈ ਨਹੀਂ ਹੁੰਦੀ। ਤਾਂ ਪੁੰਨਿਆ ਨੇ ਉਸ ਦੀ ਸਾਫ਼ ਸਫਾਈ ਕਰਕੇ ਗੰਗਾ ਦੀ ਘਾਟ 'ਤੇ ਪਈ ਗੰਦਗੀ ਦੀ ਵੀ ਸਫਾਈ ਕਰ ਦਿੱਤੀ। ਤਾਂ ਉਸ ਮਾਈ ਨੇ ਪੁੱਛਿਆ ਕਿ ਬੇਟਾ, ਤੂੰ ਕਿੱਥੇ ਜਾ ਰਹੀ ਆਂ? ਤਾਂ ਉਸਨੇ ਸਾਰੀ ਗੱਲ ਦੱਸੀ ਕਿ ਮੈਂ ਆਪਣੀ ਭਾਬੀ ਨੂੰ ਮਿਲਣ ਜਾ ਰਹੀ ਹਾਂ। ਉਸਨੇ ਉਸ ਨੂੰ ਬੇੜੀ ਦਿੱਤੀ ਤੇ ਕਿਹਾ, ਤੂੰ ਬੇੜੀ 'ਤੇ ਚਲੀ ਜਾ। ਤਾਂ ਉਹ ਆਪਣੀ ਭਾਬੀ ਕੋਲ ਆ ਗਈ। ਉਹਨੇ ਅੱਜ ਭਾਬੀ ਨੂੰ ਕੋਈ ਵੀ ਮੱਸਿਆ ਦੀ ਗੱਲ ਨਾ ਦੱਸੀ ਤੇ ਨਾ ਹੀ ਉਸਨੇ ਉਸਦੇ ਘਰ ਜੋ ਉਸਦੀ ਬੇਅਦਬੀ ਹੋਈ ਸੀ ਕਿਸੇ ਨੂੰ ਵੀ ਨਾ ਦੱਸਿਆ। ਉਹ ਆਪਣੀ ਭਾਬੀ ਨੂੰ ਮਿਲੀ, ਆਪਣੇ ਭਤੀਜੇ ਭਤੀਜਿਆਂ ਨੂੰ ਮਿਲੀ ਤੇ ਆਪਣੇ ਬਾਪ ਤੇ ਆਪਣੀ ਮਤਰੇਈ ਮਾਂ ਨੂੰ ਵੀ ਮਿਲੀ। ਮਤਰੇਈ ਮਾਂ ਨੂੰ ਪੁੰਨਿਆ ਨੂੰ ਦੇਖ ਕੇ ਗੁੱਸਾ ਚੜ੍ਹ ਗਿਆ। ਤਾਨੇ ਸੁਣਾਉਣ ਲੱਗੀ ਕਿ ਪਤੀ ਦੇ ਘਰ ਵੀ ਨਿਭਦੀ ਨਹੀਂ, ਜਦੋਂ ਦੇਖੋ ਮੂੰਹ ਚੱਕ ਕੇ ਆ ਜਾਂਦੀ ਹੈ। ਤੇ ਭਾਬੀ ਬੋਲੀ, ਕੋਈ ਗੱਲ ਨਹੀਂ ਮਾਂ ਜੀ, ਬੇਟੀਆਂ ਤਾਂ ਆਪਣੇ ਪੇਕੇ ਘਰ ਹੀ ਆਉਂਦੀਆਂ ਨੇ ਤੇ ਆਪਣੇ ਕੋਲ ਹੀ ਆਊਗੀ। ਭਾਬੀ ਦੇ ਨਾਲ ਰਲ ਕੇ ਸਾਰਾ ਕੰਮ ਕੀਤਾ ਤੇ ਭਾਬੀ ਨੇ ਖੁਸ਼ੀ-ਖੁਸ਼ੀ ਉਸਦਾ ਹਾਲ ਚਾਲ ਪੁੱਛਿਆ ਤੇ ਦੋਨੋਂ ਖੁਸ਼ ਹੋ ਗਈਆਂ। ਅਗਲੇ ਦਿਨ ਬੋਲੀ, ਮੈਂ ਰਾਤ ਰਹਿ ਲਈ ਆਂ ਭਾਬੀ, ਮੈਨੂੰ ਆਗਿਆ ਦੇਵੋ, ਹੁਣ ਮੈਂ ਆਪਣੇ ਸਹੁਰਿਆਂ ਦੇ ਜਾਨੀ ਆਂ। ਭਾਬੀ ਨੇ ਕਿਹਾ, ਮੈਨੂੰ ਤੁਹਾਨੂੰ ਦੇਖ ਕੇ ਬਹੁਤ ਵਧੀਆ ਲੱਗਿਆ, ਕੋਈ ਗੱਲ ਵੀ ਨਾ ਦੱਸੀ। ਜਾਣ ਲੱਗਿਆਂ ਭਾਬੀ ਨੇ ਕਿਹਾ, ਪੇਕਿਆਂ ਘਰੋਂ ਖਾਲੀ ਨਹੀਂ ਜਾਈਦਾ। ਉਸਨੇ ਉਸਨੂੰ ਇੱਕ ਸਾੜੀ ਦਿੱਤੀ ਤੇ ਉਹ ਆਪਣੇ ਘਰ ਨੂੰ ਚੱਲ ਪਈ। ਚਲਦਿਆਂ ਚਲਦਿਆਂ ਉਹ ਗੰਗਾ ਤੇ ਪਹੁੰਚੀ। ਗੰਗਾ ਮਾਈ ਨੇ ਕਿਹਾ ਕਿ ਧੀਏ, ਤੂੰ ਉਹੀ ਆ ਨਾ ਜਿਹੜੀ ਕੱਲ੍ਹ ਮੇਰੀ ਸੇਵਾ ਕਰਕੇ ਗਈ ਸੀ? ਮੇਰੇ ਕੋਲ ਥੋੜ੍ਹੀ ਜਿਹੀ ਰੇਤ ਆ, ਤੂੰ ਆਹ ਲੈ ਜਾ। ਤੇ ਉਸਨੇ ਝੋਲੀ ਅੱਡੀ ਤੇ ਰੇਤ ਪਵਾ ਲਈ ਤੇ ਆਸ਼ੀਰਵਾਦ ਸਮਝ ਕੇ ਲੈ ਲਈ। ਫਿਰ ਅੱਗੇ ਗਈ ਤਾਂ ਪਾਰਵਤੀ ਮਾਈ ਮੰਦਰ ਵਿੱਚ ਮਿਲੀ ਤੇ ਕਿਹਾ, ਧੀਏ, ਤੂੰ ਕੱਲ੍ਹ ਵਾਲੀ ਐਂ?
ਜੋ ਮੇਰੀ ਸੇਵਾ ਕਰਕੇ ਗਈ ਸੀ? ਉਹਨਾਂ ਕਿਹਾ, ਮੇਰੇ ਕੋਲ ਤਾਂ ਇਹ ਅੰਗਾਰੇ ਆ। ਤਾਂ ਉਸ ਨੇ ਉਹ ਝੋਲੀ ਵਿੱਚ ਪਵਾ ਲਏ ਤੇ ਚਲੀ ਗਈ। ਫਿਰ ਉਸ ਨੂੰ ਬਾਬਾ ਜੋ ਸ਼ਿਵਜੀ ਭਗਵਾਨ ਸੀ, ਉਸਨੇ ਕਿਹਾ ਕਿ ਧੀਏ, ਤੂੰ ਕੱਲ੍ਹ ਵਾਲੀ ਆਂ? ਉਹਨੇ ਕਿਹਾ, ਹਾਂਜੀ। ਤੁਸੀਂ ਹੁਣ ਠੀਕ ਹੋ? ਉਸਨੇ ਕਿਹਾ, ਹਾਂ, ਹੁਣ ਮੈਂ ਠੀਕ ਹਾਂ ਬਿਲਕੁਲ। ਹਾਂ, ਮੇਰੇ ਕੋਲ ਥੋੜ੍ਹੀ ਜਿਹੀ ਸਵਾਹ ਆ, ਇਹ ਤੂੰ ਲੈ ਜਾ। ਪੁੰਨਿਆ ਨੇ ਝੋਲੀ ਅੱਡੀ ਤੇ ਸਵਾਹ ਲੈ ਕੇ ਅੱਗੇ ਤੁਰ ਪਈ। ਫਿਰ ਤੁਲਸੀ ਮਾਤਾ ਮਿਲੀ, ਧੀਏ, ਤੂੰ ਕੱਲ੍ਹ ਵਾਲੀ ਆਂ? ਉਸਨੇ ਕਿਹਾ, ਹਾਂ, ਮੈਂ ਕੱਲ੍ਹ ਵਾਲੀ ਆਂ। ਤੂੰ ਮੇਰੀ ਇੰਨੀ ਸੇਵਾ ਕੀਤੀ, ਮੇਰੇ ਕੋਲ ਹੋਰ ਤਾਂ ਕੁਝ ਨਹੀਂ ਹੈ। ਉਸਨੇ ਥੋੜ੍ਹੀ ਜਿਹੀ ਤੁਲਸੀ ਤੋੜ ਕੇ ਪੁੰਨਿਆ ਨੂੰ ਦੇ ਦਿੱਤੀ। ਪੁੰਨਿਆ ਨੇ ਝੋਲੀ ਅੱਡ ਕੇ ਪਵਾ ਲਈ ਤੇ ਘਰ ਨੂੰ ਚਲੀ ਗਈ। ਸਾਰਿਆਂ ਦੀ ਪੋਟਲੀ ਬਣਾਈ ਤੇ ਘਰ ਦੇ ਇੱਕ ਕੋਨੇ ਵਿੱਚ ਰੱਖ ਦਿੱਤੀ ਤੇ ਸ਼ਾਮ ਹੋਈ ਆਪਣੇ ਘਰ ਦੇ ਕੰਮਾਂ ਵਿੱਚ ਲੱਗ ਗਈ ਅਤੇ ਆਪਣੇ ਬੱਚਿਆਂ ਲਈ ਰੋਟੀ ਪਾਣੀ ਬਣਾਇਆ ਤੇ ਸਾਫ਼ ਸਫਾਈ ਕੀਤੀ ਤੇ ਸੱਸ ਸਹੁਰੇ ਨੂੰ ਰੋਟੀ ਖਵਾਈ, ਆਪਣੇ ਘਰ ਵਾਲੇ ਨੂੰ ਰੋਟੀ ਖਵਾਈ, ਖੁਦ ਰੋਟੀ ਖਾਧੀ ਤੇ ਸੌਂ ਗਈ। ਜਦੋਂ ਸਵੇਰੇ ਉੱਠੀ ਤਾਂ ਪੁੰਨਿਆ ਦੇਖਦੀ ਹੈ, ਝਾੜੂ ਲਾਉਣ ਲੱਗੀ ਤਾਂ ਉਹਨੇ ਜਿੱਥੇ ਉਹ ਪੋਟਲੀ ਰੱਖੀ ਸੀ, ਹੀਰੇ ਮੋਤੀਆਂ ਨਾਲ ਚਮਕ ਰਹੀ ਸੀ। ਉਸਦਾ ਪਤੀ ਬੋਲਿਆ, ਇਹ ਸਭ ਕੀ ਹੈ? ਤੂੰ ਕੱਲ੍ਹ ਕੀ ਲੈ ਕੇ ਆ ਗਈ ਆਂ? ਇਹ ਕੀ ਚਮਤਕਾਰ ਹੋ ਗਿਆ ਹੈ? ਤੂੰ ਕਿਤੇ ਚੋਰੀ ਕਰਕੇ ਤਾਂ ਨਹੀਂ ਲਿਆਈ? ਤਾਂ ਪੁੰਨਿਆ ਕਹਿਣ ਲੱਗੀ, ਮੈਂ ਕਿਤੇ ਚੋਰੀ ਨਹੀਂ ਕੀਤੀ, ਇਹ ਸਭ ਕੁਝ ਪਰਮਾਤਮਾ ਨੇ ਮੈਨੂੰ ਖੁਸ਼ ਹੋ ਕੇ ਦਿੱਤਾ। ਉਸ ਦੀ ਆਪਣੀ ਭੈਣ ਨੇ ਜਿਹੜੀ ਬਦਸਲੂਕੀ ਕੀਤੀ ਸੀ, ਉਸ ਬਾਰੇ ਵੀ ਉਸਨੇ ਪਤੀ ਨੂੰ ਨਹੀਂ ਦੱਸਿਆ ਸੀ। ਉਸਨੇ ਸਾਰੀ ਕਹਾਣੀ, ਜਿਵੇਂ ਉਹ ਪੇਕਿਆਂ ਨੂੰ ਗਈ ਸੀ, ਰਸਤੇ ਵਿੱਚ ਉਸਨੂੰ ਕੌਣ-ਕੌਣ ਮਿਲੇ, ਸਾਰੀ ਦੱਸੀ। ਪਤੀ ਨੇ ਵੀ ਹੱਥ ਜੋੜ ਲਏ ਕਿ ਤੂੰ ਸੱਚਮੁੱਚ ਰੱਬ ਦੇ ਦਰਸ਼ਨ ਕਰਕੇ ਆਈ ਏਂ, ਤੂੰ ਸੱਚੀ ਔਰਤ ਹੈਂ, ਦੁੱਖ ਸੁੱਖ ਸਭ ਦਾ ਜਾਣਦੀ ਏਂ, ਤੇਰੇ ਤੇ ਮਹਾਰਾਜ ਮਿਹਰਬਾਨ ਹੋਇਆ ਏ, ਤੇਰੇ ਸਾਰੇ ਦੁੱਖ ਕੱਟ ਦਿੱਤੇ ਆ, ਤੇਰੇ ਦੁੱਖਾਂ ਦਾ ਅੰਤ ਕਰ ਦਿੱਤਾ। ਹੁਣ ਪੁੰਨਿਆ ਦੇ ਦਿਨ ਬਦਲ ਗਏ। ਜਦੋਂ ਦਿਨ ਰੱਬ ਬਦਲਦਾ ਹੈ ਤਾਂ ਉਸ ਨੂੰ ਕੋਈ ਟਾਲ ਨਹੀਂ ਸਕਦਾ। ਪੁੰਨਿਆ ਦੇ ਘਰ ਕਿਸੇ ਚੀਜ਼ ਦੀ ਕਮੀ ਨਾ ਰਹੀ। ਉਸ ਦੀ ਟੁੱਟੀ ਜਿਹੀ ਝੋਪੜੀ ਤੋਂ ਵਧੀਆ ਜਿਹਾ ਘਰ ਬਣ ਗਿਆ। ਪਿੰਡ ਵਿੱਚ ਇਹ ਗੱਲ ਅੱਗ ਵਾਂਗ ਫੈਲ ਗਈ। ਤਾਂ ਪੁੰਨਿਆ ਦੀ ਇਹ ਗੱਲ ਉਸ ਦੀ ਭੈਣ ਮੱਸਿਆ ਤੱਕ ਪਹੁੰਚੀ। ਮੱਸਿਆ ਇਹ ਸੁਣ ਕੇ ਬੜੀ ਦੁਖੀ ਹੋਈ। ਉਹ ਭੱਜੀ ਭੱਜੀ ਪੁੰਨਿਆ ਦੇ ਘਰ ਆਈ ਤੇ ਬੋਲੀ, ਤੂੰ ਦੱਸ ਇੰਨੀ ਅਮੀਰ ਕਿਵੇਂ ਹੋ ਗਈ? ਮੈਂ ਤਾਂ ਤੈਨੂੰ ਗਰੀਬ ਦੇਖਣਾ ਚਾਹੁੰਦੀ ਸੀ, ਤੂੰ ਅਮੀਰ ਨਹੀਂ ਹੋ ਸਕਦੀ। ਉਹ ਘਮੰਡ ਨਾਲ ਗੱਲ ਕਰਦੀ ਪਈ ਤੇ ਪੁੰਨਿਆ ਨੇ ਕਿਹਾ, ਤੂੰ ਤੂੰ ਕੌਣ ਮੈਨੂੰ ਅਮੀਰ ਗਰੀਬ ਕਰਨ ਵਾਲੀ? ਰੱਬ ਜਿਸ ਨੂੰ ਦਿੰਦਾ ਹੈ, ਛੱਪੜ ਫਾੜ ਕੇ ਦਿੰਦਾ ਹੈ। ਰੱਬ ਦੀ ਮਰਜ਼ੀ ਤੋਂ ਬਿਨਾਂ ਤਾਂ ਪੱਤਾ ਵੀ ਨਹੀਂ ਹਿਲਦਾ। ਰੱਬ ਨੇ ਮੇਰੀ ਕਿਸਮਤ ਸੁਧਾਰ ਦਿੱਤੀ ਆ। ਸੱਚ ਸੱਚ ਦੱਸ, ਨਹੀਂ ਤਾਂ ਮੈਂ ਰਾਜੇ ਕੋਲ ਤੇਰੀ ਸ਼ਿਕਾਇਤ ਕਰੂੰਗੀ। ਪੁੰਨਿਆ ਨੇ ਸਾਰੀ ਗੱਲ ਦੱਸ ਦਿੱਤੀ, ਕਿਵੇਂ ਉਹ ਪੇਕਿਆਂ ਦੇ ਗਈ, ਰਸਤੇ ਵਿੱਚ ਉਸ ਨੂੰ ਕੌਣ-ਕੌਣ ਮਿਲਿਆ ਤੇ ਉਸਦੇ ਘਰ ਧਨ ਦੌਲਤ ਦੇ ਭੰਡਾਰ ਲੱਗ ਗਏ।
ਮੈਂ ਵੀ ਪੇਕੇ ਜਾਵਾਂਗੀ, ਤੂੰ ਮੇਰਾ ਅਪਮਾਨ ਕਰ। ਪੁੰਨਿਆ ਨੇ ਕਿਹਾ, ਮੈਂ ਕਦੀ ਕਿਸੇ ਦਾ ਅਪਮਾਨ ਨਹੀਂ ਕੀਤਾ, ਮੈਂ ਤੇਰਾ ਨਹੀਂ ਕਰ ਸਕਦੀ। ਉਹ ਆਪਣੇ ਘਰ ਗਈ ਤੇ ਆਪਣੇ ਪਤੀ ਨੂੰ ਕਹਿਣ ਲੱਗੀ, ਮੇਰਾ ਅਪਮਾਨ ਕਰੋ। ਪਤੀ ਨੇ ਕਿਹਾ, ਕਿਉਂ? ਉਸਨੇ ਕਿਹਾ, ਕਰੋ। ਤਾਂ ਪਤੀ ਨੇ ਦੋ ਤਿੰਨ ਥੱਪੜ ਲਾ ਦਿੱਤੇ। ਫਿਰ ਉਹ ਆਪਣੇ ਪੇਕਿਆਂ ਨੂੰ ਤੁਰ ਪਈ। ਤੁਰਦੀ ਤੁਰਦੀ ਨੂੰ ਉਹ ਤੁਲਸੀ ਮਾਂ ਮਿਲੀ। ਉਸ ਬੁੱਢੀ ਔਰਤ ਨੇ ਕਿਹਾ, ਮੇਰੇ ਵਾਲ ਉਲਝੇ ਪਏ ਆ ਤੇ ਤੁਲਸੀ ਦਾ ਬੂਟਾ ਸੁੱਕਾ, ਉਸ ਦੀ ਸਾਫ਼ ਸਫਾਈ ਕਰ ਦੇ। ਉਹ ਘਮੰਡੀ ਸੀ, ਉਸਨੇ ਕਿੱਥੋਂ ਕੰਮ ਕਰਨਾ ਸੀ? ਉਸਨੇ ਕਿਹਾ, ਮੇਰੇ ਕੋਲ ਫਾਲਤੂ ਕੰਮਾਂ ਲਈ ਟਾਈਮ ਨਹੀਂ। ਉਹ ਇਹ ਕਹਿ ਕੇ ਅੱਗੇ ਤੁਰ ਪਈ। ਅੱਗੇ ਬੁੱਢੇ ਰੂਪ ਵਿੱਚ ਉਸ ਨੂੰ ਸ਼ਿਵਜੀ ਭਗਵਾਨ ਮਿਲਿਆ। ਉਸਨੇ ਕਿਹਾ, ਧੀਏ, ਮੇਰੇ ਜ਼ਖਮਾਂ 'ਤੇ ਮੱਖੀਆਂ ਬਹਿੰਦੀਆਂ ਨੇ, ਤੂੰ ਮੇਰੇ ਜ਼ਖਮਾਂ ਨੂੰ ਸਾਫ਼ ਕਰ ਦੇ। ਤੇ ਉਹ ਨੱਕ ਚੜ੍ਹਾ ਕੇ ਅੱਗੇ ਤੁਰ ਪਈ। ਅੱਗੇ ਪਾਰਬਤੀ ਮਾਈ ਮਿਲੀ। ਬੋਲੀ, ਧੀਏ, ਮੈਂ ਬੁੱਢੀ ਹਾਂ, ਮੈਥੋਂ ਮੰਦਰ ਦੀ ਸਫਾਈ ਨਹੀਂ ਹੁੰਦੀ, ਤੂੰ ਮੰਦਰ ਦੀ ਸਫਾਈ ਕਰ ਦੇ। ਉਹ ਕਹਿੰਦੀ, ਮੇਰੇ ਕੋਲ ਫਾਲਤੂ ਕੰਮਾਂ ਲਈ ਟਾਈਮ ਨਹੀਂ। ਇਹ ਕਹਿ ਕੇ ਅੱਗੇ ਫਿਰ ਤੁਰ ਪਈ। ਜਦੋਂ ਗੰਗਾ ਮਈਆ ਮਿਲੀ ਤਾਂ ਮਾਤਾ ਕਹਿਣ ਲੱਗੀ, ਧੀਏ, ਮੇਰੇ ਘਾਟ ਦੀ ਸਫਾਈ ਕਰ ਦੇ। ਉਸਨੇ ਕਿਹਾ, ਬੁੱਢੀ, ਮੇਰੇ ਕੋਲ ਟਾਈਮ ਨਹੀਂ, ਮੈਂ ਕਿਸੇ ਚੰਗੇ ਕੰਮ ਲਈ ਜਾ ਰਹੀ ਹਾਂ। ਉਹ ਗੰਗਾ ਪਾਰ ਕਰਕੇ ਆਪਣੇ ਪੇਕਿਆਂ ਦੇ ਚਲੀ ਗਈ। ਨਾ ਭਾਬੀ ਨੂੰ ਮਿਲੀ, ਸਿੱਧੀ ਜਾ ਕੇ ਮਾਂ ਕੋਲ ਬਹਿ ਗਈ ਤੇ ਲੱਗੀ ਪੁੰਨਿਆ ਦੀਆਂ ਚੁਗਲੀਆਂ ਕਰਨ। ਪੁੰਨਿਆ ਆਈ ਸੀ, ਭਾਬੀ ਨੇ ਉਸ ਨੂੰ ਬਹੁਤ ਕੁਝ ਦਿੱਤਾ। ਉਸ ਦੀ ਤਾਂ ਕੁਝ ਦਿਨਾਂ ਵਿੱਚ ਹੀ ਜ਼ਿੰਦਗੀ ਬਦਲ ਗਈ। ਉਹ ਧਨ ਦੌਲਤ ਵਾਲੀ ਬਣ ਗਈ। ਉਸਨੇ ਮਾਂ ਤੇ ਭਾਬੀ ਦੀ ਲੜਾਈ ਕਰਵਾ ਦਿੱਤੀ। ਭਾਬੀ ਨੇ ਕਿਹਾ, ਮੈਂ ਤਾਂ ਉਸ ਨੂੰ ਸਾੜੀ ਤੋਂ ਬਿਨਾਂ ਕੁਝ ਦਿੱਤਾ ਹੀ ਨਹੀਂ ਸੀ। ਉਹ ਤਾਂ ਉਸ ਦੀ ਕਿਸਮਤ ਤੇ ਚੰਗੇ ਕਰਮਾਂ ਕਰਕੇ ਉਸ ਦੀ ਰੱਬ ਨੇ ਸੁਣ ਲਈ, ਪਰ ਮੱਸਿਆ ਨੂੰ ਕਿੱਥੇ ਚੈਨ ਪਵੇ। ਉਸਨੇ ਬਹੁਤ ਲੜਾਈ ਕਰਵਾਈ। ਕਹਿਣ ਲੱਗੀ, ਭਾਬੀ, ਮੈਨੂੰ ਵੀ ਇੱਕ ਸਾੜੀ ਦੇ। ਭਾਬੀ ਨੇ ਕਿਹਾ, ਮੇਰੇ ਕੋਲ ਤੇਰੇ ਦੇਣ ਯੋਗ ਕੋਈ ਸਾੜੀ ਨਹੀਂ ਹੈ। ਉਸ ਦੀ ਮਾਂ ਨੇ ਕਿਹਾ, ਤੂੰ ਮੇਰੇ ਤੋਂ ਮੰਗ, ਤੂੰ ਮੇਰੇ ਕੋਲੋਂ ਮੰਗ, ਮੇਰੇ ਕੋਲੇ ਵਾਧੂ ਕੁਝ ਹੈ, ਮੈਂ ਤੈਨੂੰ ਦਿੰਦੀ ਹਾਂ। ਇਹ ਸਭ ਕੁਝ ਲੈ ਕੇ ਉਹ ਇੱਥੋਂ ਤੁਰ ਪਈ। ਰਸਤੇ ਵਿੱਚ ਆਈ ਗੰਗਾ ਮਾਈ ਨੇ ਉਸ ਨੂੰ ਕਿਹਾ, ਮੇਰੇ ਕੋਲ ਥੋੜ੍ਹੀ ਜਿਹੀ ਰੇਤ ਹੈ, ਤੂੰ ਲੈ ਜਾ। ਉਸ ਨੂੰ ਯਾਦ ਆਇਆ ਕਿ ਪੁੰਨਿਆ ਨੂੰ ਵੀ ਰੇਤ ਮਿਲੀ ਸੀ। ਉਸਨੇ ਆਪਣੀ ਝੋਲੀ ਵਿੱਚ ਪਵਾ ਲਈ ਤੇ ਮਾਈ ਤੋਂ ਲੈ ਕੇ ਰੇਤ ਅੱਗੇ ਤੁਰ ਪਈ। ਅੱਗੇ ਉਸ ਨੂੰ ਭੋਲੇ ਬਾਬਾ ਮਿਲੇ। ਉਹਨੇ ਕਿਹਾ, ਮੇਰੇ ਕੋਲ ਅੰਗਾਰੇ ਆ। ਉਸਨੇ ਨਾਲ ਲੈ ਲਏ। ਉਸ ਦਾ ਜਾਣ ਨੂੰ ਦਿਲ ਨਾ ਕੀਤਾ ਤੇ ਅੱਗੇ ਗਈ। ਤੁਲਸੀ ਮਾਂ ਨੇ ਜੋ ਪੁੰਨਿਆ ਨੂੰ ਦਿੱਤਾ ਸੀ, ਉਹੀ ਇਸ ਨੂੰ ਦਿੱਤਾ। ਉਹ ਸਾਰਾ ਕੁਝ ਲੈ ਕੇ ਆਪਣੇ ਘਰ ਰੱਖ ਦਿੱਤਾ। ਸ਼ਾਮ ਨੂੰ ਰੋਟੀ ਪਾਣੀ ਕੀਤਾ। ਸਵੇਰੇ ਉੱਠ ਕੇ ਝਾੜੂ ਲਾਉਣ ਲੱਗੀ ਤਾਂ ਕੋਨੇ ਦੇ ਵਿੱਚ ਕੀੜੇ ਮਕੌੜੇ ਤੁਰੇ ਫਿਰਦੇ। ਇੱਕਦਮ ਘਰ ਵਿੱਚ ਅੱਗ ਲੱਗ ਗਈ।
ਤੇ ਸਾਰਾ ਕੁਝ ਸੜ ਕੇ ਸਵਾਹ ਹੋ ਗਿਆ। ਹੁਣ ਪੁੰਨਿਆ ਨੂੰ ਗਾਲ੍ਹਾਂ ਕੱਢਣ ਲੱਗੀ ਕਿ ਪਤਾ ਨਹੀਂ ਮੇਰੇ ਤੇ ਕਿਹੜਾ ਜਾਦੂ ਟੋਣਾ ਕਰਵਾ ਦਿੱਤਾ, ਆਪਣੇ ਘਰ ਤਾਂ ਇੰਨੀ ਦੌਲਤ ਹੋ ਗਈ ਆ, ਮੇਰਾ ਤਾਂ ਪੂਰਾ ਘਰ ਸੜ ਗਿਆ। ਸਾਰੇ ਕਹਿਣ ਲੱਗੇ, ਮੱਸਿਆ, ਸਭ ਤੇਰੇ ਲਾਲਚ ਦਾ ਫਲ ਹੈ। ਤੂੰ ਪੁੰਨਿਆ ਦਾ ਭਲਾ ਸੋਚਣ ਵਾਲੀ ਨਹੀਂ ਬਣੀ, ਉਹ ਸਭ ਦਾ ਭਲਾ ਸੋਚਦੀ ਆ, ਇਸ ਲਈ ਉਸਨੂੰ ਸਭ ਕੁਝ ਮਿਲ ਗਿਆ। ਤੂੰ ਘਮੰਡੀ ਸੁਭਾਅ ਹੋਣ ਕਰਕੇ ਰੱਬ ਨੇ ਤੈਨੂੰ ਸਭ ਕੁਝ ਨਹੀਂ ਦਿੱਤਾ। ਆਉਣ ਵਾਲੇ ਸਮੇਂ ਵਿੱਚ ਤੂੰ ਵਧੀਆ ਵਿਚਾਰਾਂ ਵਾਲੀ ਬਣ, ਹੋ ਸਕੇ ਤਾਂ ਪੁੰਨਿਆ ਦੀ ਤਰ੍ਹਾਂ ਵਿਵਹਾਰ ਕਰ, ਤਾਂ ਤੇਰਾ ਤੇਰੇ ਦਿਨ ਸੁਧਰ ਜਾਣਗੇ। ਲਾਲਚ ਕਰਨਾ ਬਹੁਤ ਮਾੜੀ ਗੱਲ ਹੈ, ਲਾਲਚ ਬੁਰੀ ਬਲਾ ਹੈ। ਤੇਰੇ ਘਰ ਇੰਨੀ ਦੌਲਤ ਦੇ ਭੰਡਾਰ ਸੀ, ਫਿਰ ਵੀ ਤੂੰ ਲਾਲਚ ਨਾਲ ਭਰੀ ਰਹੀ। ਉਹ ਵਿਚਾਰੀ ਗਰੀਬ ਸੀ, ਸਾਰਿਆਂ ਦੇ ਦੁੱਖ ਸੁੱਖ ਵਿੱਚ ਸਾਥ ਦਿੰਦੀ ਸੀ, ਇਸ ਲਈ ਰੱਬ ਨੇ ਉਸ ਦੀ ਸੁਣ ਲਈ। ਸੋ ਸਾਨੂੰ ਲਾਲਚ ਨਹੀਂ ਕਰਨਾ ਚਾਹੀਦਾ। ਪਰਮਾਤਮਾ ਸਾਨੂੰ ਜਿੰਨੇ ਵਿੱਚ ਰੱਖੇ ਖੁਸ਼ ਰਹਿਣਾ ਚਾਹੀਦਾ, ਬਸ ਪਰਮਾਤਮਾ ਦਾ ਸ਼ੁਕਰ ਕਰਨਾ ਚਾਹੀਦਾ। ਇਸ ਕਹਾਣੀ ਰਾਹੀਂ ਤੁਹਾਨੂੰ ਕੀ ਸਿੱਖਿਆ ਮਿਲੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਸੋ ਸਾਨੂੰ ਲਾਲਚ ਨਹੀਂ ਕਰਨਾ ਚਾਹੀਦਾ। ਸਤਿ ਸ੍ਰੀ ਅਕਾਲ ਜੀ।